ਸਾਲੇ ਇਹ ਵੀਡੀਓ ਬਣਾਉਣ ਦੇ ਤੇ ਵੀਡੀਓ ਨੂੰ ਤੂੰ ਕਿਉਂ ਪੈਸੇ ਖਵਾ ਰਹੀ ਸੀ? ਜਦੋਂ ਤੂੰ ਇਹਦੇ ਫੋਨ ਦੇ ਵਿੱਚ ਨਿਊਡ ਵੀਡੀਓ ਦੇਖ ਲਈ ਆ ਕਿੰਨੀਆਂ ਕੁੜੀਆਂ ਦੀ, ਤੇ ਤੈਨੂੰ ਫਿਰ ਪਤਾ ਹੋਣਾ ਚਾਹੀਦਾ ਵੀ ਪਹਿਲਾਂ ਇਹੋ ਜਿਹਾ ਇਹ, ਤੂੰ ਕਾਹਤੋਂ ਇਹਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ? ਨਸ਼ੇ ਪ੍ਰਮੋਟ ਕਰੀ ਜਾਂਦਾ, ਕੈਪਸੂਲ ਕਰੀ ਜਾਂਦਾ, ਕੈਪਸੂਲਾਂ ਤੇ ਲਾਤਾ, ਸਿਗਨੇਚਰਾਂ ਤੇ ਲਾਤਾ, ਕਿਤੇ ਤੂੰ ਚਿੱਟੇ ਪੰਨੀਆਂ ਤੇ ਆ ਜਾਂਦਾ। ਇੱਕ ਵੀਡੀਓ ਦੇ ਵਿੱਚ ਕਿੰਨੇ ਪੈਸੇ ਲੈ ਗਈ ਲੋਕਾਂ ਤੋਂ ਇਹ ਮਦਦ ਦੇ ਨਾਂ ਤੇ? ਇਹਨੇ ਚੰਗੀ ਭਲੀ ਜਿਹਨਾਂ ਨੇ ਮਦਦ ਲੈਣੀ ਹੁੰਦੀ ਉਹਨਾਂ ਦਾ ਵੀ ਅੱਗਾ ਮਾਰਤਾ ਹੈਂ। ਕਿਤੇ ਤੂੰ ਕਾਸਟ ਹੈ ਨਾ ਭਰਾਵਾ, ਕੋਈ ਚੱਜ ਦੀ ਰੀਲ ਬਣਾ ਲੈ, ਚੱਜ ਦਾ ਕੰਮ ਕਰ ਲੈ। ਉਹ ਜਿਹਨੂੰ ਲਾਈਕ ਫੋਲੋ ਕਰਨ ਵਾਲੇ ਆ, ਕੀ ਇਹਨੇ ਕੀਤਾ, ਕਿਹੜਾ ਇਹਨੇ ਅਵਾਰਡ ਜਿੱਤ ਲਿਆ ਜਿਹੜਾ ਤੁਸੀਂ ਇਹਨੂੰ ਇੰਨਾ ਫੋਲੋ ਕਰੀ ਜਾਂਦੇ ਆ? ਕਿੰਨਾ ਉਹ ਨਸ਼ਾ ਕਰਦੇ, ਉਹ ਐਂ ਕਰਦੇ ਆ, ਉਹ ਬਾਅਦ ਵਿੱਚ ਕਹਿੰਦੀ ਮੈਨੂੰ ਪਤਾ ਹੀ ਨਹੀਂ ਸੀਗਾ, ਸਾਨੂੰ ਕੁੱਟਦੇ ਰਹੇ ਆ, ਫਲਾਨਾ ਕਰਦੇ ਰਹੇ, ਧਮਕਾਨਾ ਕਰਦੇ ਰਹੇ, ਸਾਰੇ ਗੱਪ ਨਿਕਲੇ। ਉਹਦੇ ਪਿਓ ਦੀ ਇੰਟਰਵਿਊ ਆ ਗਈ। ਇਹਦਾ ਕਹਿੰਦਾ ਲਾ ਲੈਂਦਾ, ਕਿਤੇ ਉੱਤੇ ਚੜ੍ਹ ਜਾਂਦਾ, ਕਿਤੇ ਗੱਦਾ ਲਾ ਲੈਂਦਾ, ਕਿਤੇ ਬੁਲਟ ਘੁਮਾਈ ਜਾਂਦਾ, ਕਿਤੇ ਬੋਤਲਾਂ ਭੰਨੀ ਜਾਂਦਾ ਪੜਾਕੇ ਪਾ ਪਾ ਕੇ, ਕਿਤੇ ਫੀਮ ਖਾਈ ਜਾਂਦਾ, ਕਿਤੇ ਪੈਸੇ ਦਿਖਾਈ ਜਾਂਦਾ। ਪਤਾ ਨਹੀਂ, ਸਮਝ ਨਹੀਂ ਆਉਂਦੀ ਸਾਡਾ ਪ੍ਰਸ਼ਾਸਨ ਕੀ ਕਰਦਾ। ਊਂ ਤਾਂ ਪੜਾਕੇ ਪਾਉਣ ਵਾਲੇ ਬੁਲਟ ਨੂੰ ਮੈਂ ਘਰੇ ਜਾ ਜਾ ਕੇ ਬੈਨ ਕਰਦੇ ਆ ਤੇ ਇਹਨੂੰ ਕਿਉਂ ਨਹੀਂ ਕਰਦੇ? ਇਹ ਫੀਮ ਦਿਖਾਈ ਜਾਂਦਾ, ਸ਼ਰੇਆਮ ਨਸ਼ਾ ਪ੍ਰਮੋਟ ਕਰੀ ਜਾਂਦਾ ਤੇ ਪਰਚਾ ਪਾ ਕੇ ਇਹਨੂੰ ਸਿੱਟੋ ਅੰਦਰ। ਸਾਡੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਇਹਦੇ ਤੇ ਕਰੋ। ਬਾਈ ਯਾਰ, ਤੂੰ ਵੀ ਦੇਖ ਮਾੜਾ ਮੋਟਾ ਯਾਰ, ਕਿਉਂ ਤੂੰ ਐਂ ਕਰੀ ਜਾਂਦਾ ਫਿਰ? ਚੱਲ ਜੇ ਉਹ ਉਹਨੂੰ ਦੱਸ ਦੇ ਬਹਿ ਕੇ ਵੀ ਮੈਂ ਤੈਨੂੰ ਤਾਂ ਹੀ ਭੈਣ ਕਿਹਾ ਜਾਂ ਕਿਉਂ ਭੈਣ, ਉਹ ਬਹਿ ਕੇ ਗੱਲ ਨਿਬੇੜ ਪਰੇ ਯਾਰ। ਇੱਕ ਦੂਜੇ ਦੇ ਵੀਡੀਓ ਪਾਈ ਜਾਂਦੇ, ਉਹ ਕਰ ਲੈ ਕਿਤੇ ਇੰਸਟਾਗ੍ਰਾਮ ਪੇਜ ਜਿਹੜਾ। ਭਰਾਵਾ, ਪਹਿਲਾਂ ਆਪਦੇ ਤਾਂ ਵਾਲ ਕੱਟ ਲਾ ਤੂੰ, ਲੋਕਾਂ ਦੇ ਬਾਅਦ ਚ ਕੱਟ ਲਈ। ਤੇ ਤੇਰੀਆਂ ਅੱਖਾਂ ਵੇਖੋ ਉਹਦੀਆਂ, ਡਰ ਆਉਂਦਾ ਓਏ ਉਹਦੀਆਂ ਅੱਖਾਂ ਦੇਖ ਕੇ ਪਤੰਦਰ। ਹਾਂਜੀ, ਕੀ ਹਾਲ ਚਾਲ ਹੈ ਜੀ? ਤੁਸੀਂ ਹਾਈਲਾਈਟ ਵੇਖ ਹੀ ਲਿਆ ਤੇ ਤਾਂ ਵੀਡੀਓ ਦੇਖਣ ਤੋਂ ਪਹਿਲਾਂ ਪਹਿਲਾਂ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਘੈਂਟ ਘੈਂਟ ਤੇ ਸੋਹਣੇ ਵੀਡੀਓ ਤੁਹਾਡੇ ਵਾਸਤੇ ਹੁਣ ਲੈ ਕੇ ਆਇਆ ਕਰਾਂਗੇ ਆਪਾਂ ਇਸ ਚੈਨਲ ਤੇ, YouTube channel ਤੇ। ਤੇ ਸੋ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੇਖੋ ਵੀਡੀਓ ਤੇ ਕਰੋ ਇੰਜੋਏ। ਗੱਲ ਕਰਦੇ ਹਾਂ ਜਿਹੜਾ ਇਹਨਾਂ ਨੇ ਨਾ, ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਬੜਾ ਗੰਦ ਜਿਹਾ ਪਾਇਆ ਸੀ, ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਇੱਕ ਤਾਂ ਪਹਿਲਾਂ ਤਾਂ ਇੰਸਟਾਗ੍ਰਾਮ ਵਾਲੇ ਕੋਲੇ ਬਾਅਦ ਚ ਨੇ, ਪਹਿਲਾਂ ਹੁਣ ਆਪਾਂ ਜਿਹੜੀ chaa Vali ਕੁੜੀ ਹੈ, ਕੀ ਕੁਛ ਬੋਲੀ ਜਾਂਦੀ ਹੈ ਨਾ ਉਹਦੇ ਪਿਓ ਬਾਰੇ। ਪਹਿਲਾਂ ਆਪਾਂ ਨੂੰ ਲੱਗਿਆ ਵੀ ਸੱਚੀ ਸੱਚ ਬੋਲਦੀ ਹੈ ਤੇ ਰੋਈ ਜਾਂਦੀ ਰੋਈ ਜਾਂਦੀ ਹਰੇਕ ਵੀਡੀਓ ਦੇ ਵਿੱਚ। ਕਿੰਨੇ ਪੈਸੇ ਲੈ ਗਈ ਲੋਕਾਂ ਤੋਂ ਇਹ ਮਦਦ ਦੇ ਨਾਂ ਤੇ? ਇਹਨੇ ਚੰਗੀ ਭਲੀ ਜਿਹਨਾਂ ਨੇ ਮਦਦ ਲੈਣੀ ਹੁੰਦੀ ਉਹਨਾਂ ਦਾ ਵੀ ਅੱਗਾ ਮਾਰਤਾ ਹੈਂ। ਕਿੰਨਾ ਉਹ ਨਸ਼ਾ ਕਰਦੇ, ਉਹ ਐਂ ਕਰਦੇ ਆ, ਉਹ ਬਾਅਦ ਵਿੱਚ ਕਹਿੰਦੀ ਮੈਨੂੰ ਪਤਾ ਹੀ ਨਹੀਂ ਸੀਗਾ, ਸਾਨੂੰ ਕੁੱਟਦੇ ਰਹੇ ਆ, ਫਲਾਨਾ ਕਰਦੇ ਰਹੇ, ਧਮਕਾਨਾ ਕਰਦੇ ਰਹੇ, ਸਾਰੇ ਗੱਪ ਨਿਕਲੇ। ਉਹਦੇ ਪਿਓ ਦੀ ਇੰਟਰਵਿਊ ਆ ਗਈ। ਇਹਦਾ ਕਹਤਾ ਸੀ ਮਰ ਹੀ ਗਿਆ ਮੇਰਾ ਪਿਓ, ਤੇ ਹੁਣ ਕਿੱਥੋਂ ਜਿਉਂਦਾ ਹੋ ਗਿਆ। ਇੰਨਾ ਕੁ ਇਮੋਸ਼ਨਲ ਅਤਿਆਚਾਰ ਕਰਦੇ ਆ ਇਹ। ਤੇ ਆਪਣੇ ਵਿਚਾਰੇ ਪੰਜਾਬੀ ਵੀ ਜਿਹੜੇ ਹੈਲਪ ਕਰਨ ਵਾਸਤੇ ਤਿਆਰ ਹੀ ਬੈਠੇ ਹੁੰਦੇ ਆ, ਨਾਲ ਦੀ ਨਾਲ ਹੈਲਪ ਕਰ ਦਿੰਦੇ ਆ। ਤੇ ਮਾੜਾ ਮੋਟਾ ਛਾਣਬੀਣ ਕਰ ਲਿਆ ਕਰੋ ਤੇ ਜਿਨ੍ਹਾਂ ਦੀ ਹੈਲਪ ਕਰਨੀ ਚਾਹੀਦੀ ਉਹਨਾਂ ਦੀ ਆਪਾਂ ਕਰਦੇ ਨੀ ਗੇ। ਹੋਰ ਆ ਜਾਓ ਇੰਸਟਾਗ੍ਰਾਮ ਤੇ ਆ ਜਾਓ, ਜਿਹੜੇ ਕਹਿੰਦੇ ਅਸੀਂ ਸਟਾਰ ਆ ਤੇ ਇੱਕ ਤਾਂ ਆਹ ਮੋਟਾ ਜਿਹਾ ਹੈਗਾ, ਸੋਈ ਫੋਟੋ ਵੇਖ ਲਓ। ਇਹ ਪਤੰਦਰ ਕਿੰਨਾ ਚੰਗਾ ਕੰਮ ਕਰਦਾ ਯਾਰ ਤੂੰ, ਤੂੰ ਕਿਹੜੇ ਨਸ਼ੇ ਪ੍ਰਮੋਟ ਕਰੀ ਜਾਂਦਾ, ਕੈਪਸੂਲ ਕਰੀ ਜਾਂਦਾ, ਕੈਪਸੂਲਾਂ ਤੇ ਲਾ ਤਾ, ਸਿਗਨੇਚਰਾਂ ਤੇ ਲਾ ਤਾ, ਕਿਤੇ ਤੂੰ ਚਿੱਟੇ ਪੰਨੀਆਂ ਤੇ ਆ ਜਾਂਦਾ, ਕਿਤੇ ਤੂੰ ਕਾਸ ਤੇ ਆ ਜਾਂਦਾ। ਭਰਾਵਾ ਕੋਈ ਚੱਜ ਦੀ ਰੀਲ ਬਣਾ ਲੈ, ਚੱਜ ਦਾ ਕੰਮ ਕਰ ਲਾ। ਉਹ ਜਿਹਨੂੰ ਲਾਈਕ ਫੋਲੋ ਕਰਨ ਵਾਲੇ ਆ, ਕੀ ਇਹਨੇ ਕੀਤਾ, ਕਿਹੜਾ ਇਹਨੇ ਅਵਾਰਡ ਜਿੱਤ ਲਿਆ ਜਿਹੜਾ ਤੁਸੀਂ ਇਹਨੂੰ ਇੰਨਾ ਫੋਲੋ ਕਰੀ ਜਾਂਦੇ ਆ ਤੇ ਇਹਦੀਆਂ ਰੀਲਾਂ ਦੇਖੀ ਜਾਂਦੇ ਆ? ਕੀਤਾ ਕੀ ਹੈ ਇਹਨੇ? ਕਿਹੜਾ ਨਸ਼ਾ ਪ੍ਰਮੋਟ ਕਰੀ ਜਾਂਦਾ। ਇਹਨੂੰ ਆਪ ਨੂੰ ਸ਼ਰਮ ਚਾਹੀਦੀ ਹੈ। ਇਹਦੇ ਘਰ ਦੇ ਨੀ ਇਹਨੂੰ ਪਤਾ ਨਹੀਂ ਰੱਸਾ ਪਾਉਂਦੇ, ਕਿਤੇ ਪ੍ਰੈਗਾ ਦੇ ਕੈਪਸੂਲ, ਕਿਤੇ ਕਾਹਦੇ ਕੈਪਸੂਲ, ਕਿਤੇ ਕਾਹਦੇ ਕੈਪਸੂਲ। ਤੂੰ ਖਾ ਭਰਾਵਾ, ਲੋਕਾਂ ਨੂੰ ਕਿਉਂ ਦੱਸਦਾ? ਕਿਉਂ ਜਵਾਕ ਜਵਾਕਾਂ ਨੂੰ ਦੀ ਜ਼ਿੰਦਗੀ ਖਰਾਬ ਕਰਦਾ? ਜੇ ਤੈਨੂੰ ਕੋਈ ਵੇਂਹਦੇ ਆ, ਕੋਈ ਚੱਜ ਦਾ ਕੰਮ ਕਰ ਲਾ, ਢੰਗ ਦਾ ਕੰਮ ਕਰ ਲਾ। ਇੱਕ ਹੋਰ ਆ, ਉਹ ਪਤੰਦਰ ਘਰੇ ਹੀ ਬੁਲਟ ਦੇ ਥਾਰ ਜਿਹੀ ਲਾ ਲੈਂਦਾ, ਕਿਤੇ ਉੱਤੇ ਚੜ੍ਹ ਜਾਂਦਾ, ਕਿਤੇ ਗੱਦਾ ਲਾ ਲੈਂਦਾ, ਕਿਤੇ ਬੁਲਟ ਘੁਮਾਈ ਜਾਂਦਾ, ਕਿਤੇ ਬੋਤਲਾਂ ਭੰਨੀ ਜਾਂਦਾ ਪੜਾਕੇ ਪਾ ਪਾ ਕੇ, ਕਿਤੇ ਫੀਮ ਖਾਈ ਜਾਂਦਾ, ਕਿਤੇ ਪੈਸੇ ਦਿਖਾਈ ਜਾਂਦਾ। ਪਤਾ ਨਹੀਂ ਸਮਝ ਨਹੀਂ ਆਉਂਦੀ ਸਾਡਾ ਪ੍ਰਸ਼ਾਸਨ ਕੀ ਕਰਦਾ। ਊਂ ਤਾਂ ਪੜਾਕੇ ਪਾਉਣ ਵਾਲੇ ਬੁਲਟ ਨੂੰ ਮੈਂ ਘਰੇ ਜਾ ਜਾ ਕੇ ਬੈਨ ਕਰਦੇ ਆ ਤੇ ਇਹਨੂੰ ਕਿਉਂ ਨਹੀਂ ਕਰਦੇ? ਇਹ ਫੀਮ ਦਿਖਾਈ ਜਾਂਦਾ, ਸ਼ਰੇਆਮ ਨਸ਼ਾ ਪ੍ਰਮੋਟ ਕਰੀ ਜਾਂਦਾ ਤੇ ਪਰਚਾ ਪਾ ਕੇ ਇਹਨੂੰ ਸਿੱਟੋ ਅੰਦਰ। ਸਾਡੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ ਕਿ ਇਹਦੇ ਤੇ ਕਰੋ ਕੰਮ ਕੋਈ ਮਾੜੀ ਮੋਟੀ ਕਾਰਵਾਈ। ਨਸ਼ਾ ਵੀ ਸ਼ਰੇਆਮ ਪ੍ਰਮੋਟ ਕਰੀ ਜਾਂਦਾ, ਬੁਲਟ ਤੇ ਪਟਾਕੇ ਮਾਰੀ ਜਾਂਦਾ ਇਹ। ਊਂ ਤਾਂ ਆਪਾਂ ਕੋਈ ਬੁਲਟ ਟੱਪ ਜੇ, ਵੀਡੀਓ ਵੀ ਮਿਲ ਜੇ, ਆਪਾਂ ਘਰੇ ਜਾ ਕੇ ਚਲਾਨ ਕੱਟੇ ਆਉਣੇ, ਤੇ ਇਹ ਨਹੀਂ ਦੇਖਦਾ। ਸੋ ਪਲੀਜ਼ ਸਾਡੀ ਰਿਕੁਐਸਟ ਹੈ ਪ੍ਰਸ਼ਾਸਨ ਨੂੰ, ਇਹਨਾਂ ਤੇ ਵੀ ਕਾਰਵਾਈ ਕਰੋ। ਤੇ ਇੱਕ ਆ ਜਾਓ ਹੋਰ ਟੈਟੂਆਂ ਵਾਲਾ ਮੁੰਡਾ ਕੋਈ ਤੇ ਇੱਕ ਉਹ ਕੁੜੀ ਹੈ, ਇਹਨੇ ਆਪਦਾ ਹੀ ਰੌਲਾ ਪਾ ਰੱਖਿਆ। ਉਹ ਕੁੜੀ ਪਤਾ ਨੀ ਕਿੰਨੇ ਕਿੰਨੇ ਚੈਨਲਾਂ ਤੇ ਜਾ ਵੜੀ, ਉਹ ਇੰਟਰਵਿਊਆਂ ਦੇਈ ਜਾਂਦੀ ਹੈ, ਮੇਰੇ ਨਾਲ ਐਂ ਕਰਤਾ, ਮੇਰੇ ਨਾਲ ਐਂ ਕਰਤਾ, ਮੇਰੇ ਨਾਲ ਉਹ ਕਰਤਾ, ਮੇਰੇ ਪੈਸੇ ਖਾ ਗਿਆ। ਤੇ ਭਾਈ ਜਿੱਦੇ ਤੂੰ ਇਹਦੇ ਨਾਲ ਗੱਲ ਕਰ ਰਹੀ ਸੀ ਤੇ ਤੈਨੂੰ ਉਦੋਂ ਨਹੀਂ ਪਤਾ ਸੀਗਾ ਤੂੰ ਕਿਉਂ ਪੈਸੇ ਖਵਾ ਰਹੀ ਸੀ? ਜਦੋਂ ਤੂੰ ਇਹਦੇ ਫੋਨ ਦੇ ਵਿੱਚ ਨਿਊਡ ਵੀਡੀਓ ਦੇਖ ਲਈ ਹੈ ਕਿੰਨੀਆਂ ਕੁੜੀਆਂ ਦੀ, ਤੇ ਤੈਨੂੰ ਫਿਰ ਪਤਾ ਹੋਣਾ ਚਾਹੀਦਾ ਵੀ ਪਹਿਲਾਂ ਇਹੋ ਜਿਹਾ ਇਹ, ਤੂੰ ਕਾਹਤੋਂ ਇਹਦੇ ਨਾਲ ਸਰੀਰਕ ਸੰਬੰਧ ਬਣਾਇਆ ਜਾਂ ਨੇੜੇ ਹੋਈ? ਤੈਨੂੰ ਆਪ ਨੂੰ ਨਹੀਂ ਉਦੋਂ ਉਦੋਂ ਨਹੀਂ ਪਤਾ ਵੇਖ ਲੱਗਿਆ? ਤੇ ਜੇ ਅੱਜ ਜਿਹੜਾ ਕੁਛ ਹੋ ਗਿਆ ਤੇ ਫਿਰ ਅੱਜ ਰੋਨੀ ਕਾਹਤੋਂ ਆ? ਫਿਰ ਜਿਹੜਾ ਕੁਛ ਹੋ ਗਿਆ ਉਹ ਹੁੰਦੇ ਛੱਡ ਦੇ। ਫਿਰ ਲੋਕ ਤਾਂ ਪਿਆਰ ਦੇ ਵਿੱਚ ਸਾਰਾ ਕੁਝ ਹੀ ਜਰ ਜਾਂਦੇ ਆ। ਫਿਰ ਇਹਦੀ ਸਮਝ ਨਹੀਂ ਆਉਂਦੀ ਇਹ ਚਾਹੁੰਦੀ ਕਿ ਕਿਸੇ ਥਾਂ ਤੇ ਕਹੀ ਜਾਂਦੀ ਮੈਂ ਉਹਨੂੰ ਆਪਦੀ ਲਾਈਫ 'ਚ ਲਿਆਉਣਾ ਨਹੀਂ ਚਾਹੁੰਦੀ। ਇੱਕ ਹੀ ਇੰਟਰਵਿਊ ਦੇ ਵਿੱਚ ਹੀ, ਉਸੇ ਇੰਟਰਵਿਊ 'ਚ ਕਹੀ ਜਾਂਦੀ ਹੈ ਮੈਂ ਇਹਦਾ ਇੰਤਜ਼ਾਰ ਕਰੂੰਗੀ, ਫਲਾਨਾ ਕਰੂੰਗੀ। ਮੈਂ ਫੇਰ ਕਹਿ ਦੂਗੀ ਲੌਜਿਕ ਦੇਖੋ ਦਿੰਦੇ, ਗੱਲ ਵੇਖੋ ਨਿਬੇੜ। ਅਗੇ ਬਸ ਮੈਂ ਤਾਂ ਪੁੱਛਣਾ ਵੀ ਤੂੰ ਮੇਰੇ ਨਾਲ ਬਹਿ ਕੇ ਗੱਲ ਨਿਬੇੜ ਲਾ। ਲੈ ਇਹਦਾ ਮਤਲਬ ਵੀ ਤੁਸੀਂ ਉਹਦੀ ਮਿੰਨਤਾਂ ਕਰ ਰਹੇ ਆ। ਇਹ ਕੋਈ ਲੋ ਇਹ ਕੋਈ ਬਹਾਨਾ ਨਹੀਂ ਹੈਗਾ। ਇਹਦਾ ਤੁਸੀਂ ਇੱਕ ਹਿਸਾਬ ਨਾਲ ਉਹਦੇ ਨਾਲ ਗੱਲ ਕਰਨ ਦਾ ਬਹਾਨਾ ਲੱਭ ਰਹੇ ਆ ਵੀ ਮੈਂ ਨਾ ਕਿਸੇ ਨਾ ਕਿਸੇ ਨਾ ਕਿਸੇ ਹਿਸਾਬ ਨਾਲ ਗੱਲ ਕਰ ਲੈ, ਕਿਸੇ ਨਾ ਕਿਸੇ ਹਿਸਾਬ ਨਾਲ ਗੱਲ ਕਰ ਲੈ। ਬਈ ਨਹੀਂ ਕਰਦਾ ਤੇਰੇ ਨਾਲ, ਜੇ ਕਰਨੀ ਹੁੰਦੀ ਉਹਨੂੰ ਕਰ ਲੈਂਦਾ ਤੇ ਛੱਡ ਦੇ ਖਹਿੜਾ। ਅਖੇ ਮੈਂ ਤਾਂ ਉਹ ਤੋਂ ਪੁੱਛਣਾ, ਮੈਨੂੰ ਭੈਣ ਕਹਿ ਕੇ ਮੈਨੂੰ ਭੈਣ ਕਾਹਤੋਂ ਕਹੇ ਉਹ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ? ਇਹਨੇ ਕਹਿ ਤਾ ਤਾਂ ਕਹਿ ਤਾ। ਉਹ ਬਾਕੀ ਉਹ ਬਾਈ ਟੈਟੂਆਂ ਵਾਲਾ, ਬਾਈ ਯਾਰ ਤੂੰ ਵੀ ਦੇਖ ਮਾੜਾ ਮੋਟਾ ਯਾਰ, ਕਿਉਂ ਤੂੰ ਐਂ ਕਰੀ ਜਾਂਦਾ? ਫਿਰ ਚੱਲ ਜੇ ਉਹ ਉਹਨੂੰ ਦੱਸ ਦੇ ਬਹਿ ਕੇ ਵੀ ਮੈਂ ਤੈਨੂੰ ਤਾਂ ਹੀ ਭੈਣ ਕਿਹਾ ਜਾਂ ਕਿਉਂ ਭੈਣ, ਉਹ ਬਹਿ ਕੇ ਗੱਲ ਨਿਬੇੜ ਪਰੇ ਯਾਰ। ਇੱਕ ਦੂਜੇ ਦੇ ਵੀਡੀਓ ਪਾਈ ਜਾਂਦੇ। ਉਹ ਕੱਲ੍ਹ ਇੱਕ ਇੰਸਟਾਗ੍ਰਾਮ ਪੇਜ ਵਾਲੇ ਨੂੰ ਗਾਲਾਂ ਕੱਢੀ ਜਾਂਦਾ ਸੀਗਾ ਕਿ ਮੇਰੀ ਵਾਰਨਿੰਗ ਲਾ ਲਾ, ਗਾਲਾਂ ਨਹੀਂ ਸੌਰੀ, ਵੈਸੇ ਹੀ ਬੋਲ ਵੀਡੀਓ ਪਾਈ ਜਾਂਦਾ ਸੀ, ਮੈਂ ਵੀਡੀਓ ਪਾਉਣਾ ਬੰਦ ਕਰ। ਪਤਾ ਨਹੀਂ ਹੁਣ ਉਹ ਪੇਜ ਨੂੰ ਪ੍ਰਮੋਟ ਕਰ ਰਿਹਾ ਸੀ ਜਾਂ ਕੀ ਕਰ ਰਿਹਾ ਸੀਗਾ।
ਵੀ ਤੂੰ ਮੇਰਾ ਵੀਡੀਓ ਨਾ ਪਾ, ਆਏਂ ਨਾ ਕਰ, ਮੈਂ ਧਮਕੀ ਸਮਝ ਲੈ ਜਾਂ ਮੇਰਾ ਕੁਛ ਸਮਝ ਲੈ। ਇਹ ਕਿੱਧਰ ਨੂੰ ਜਾਈ ਜਾਂਦੀ ਸਾਡੀ ਨੌਜਵਾਨੀ ਯਾਰ? ਕਿਹਨਾਂ ਨੂੰ ਵੇਖੀ ਜਾਂਦੇ ਹਾਂ ਅਸੀਂ ਯਾਰ? ਜਿਨ੍ਹਾਂ ਨੇ ਦੇਸ਼ ਲਈ, ਪੰਜਾਬ ਲਈ ਕੁਛ ਕੀਤਾ, ਉਹਨਾਂ ਨੂੰ ਤਾਂ ਅਸੀਂ ਵੇਖਦੇ ਨਹੀਂ ਗੇ। ਇਹਨਾਂ ਨੂੰ ਅਸੀਂ, ਕੋਈ ਨਸ਼ਾ ਪ੍ਰਮੋਟ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇੱਕ ਉਹ ਵਾਲਾਂ ਜਿਹਾ ਲੰਮੇ ਲੰਮੇ ਵਾਲਾ, ਉਹ ਕਟਿੰਗ ਦਾ ਕੰਮ ਕਰਦਾ ਗਾ, ਤੁਸੀਂ ਸਮਝ ਹੀ ਗਏ ਹੋਵੋਗੇ। ਉਹ ਕਹਿੰਦਾ ਮੇਰੇ ਖਣੇ ਕੀ ਬਾਰਬਰ ਪਤਾ ਨੀ ਕਿਹੜਾ। ਭਰਾਵਾ, ਪਹਿਲਾਂ ਆਪਦੇ ਤਾਂ ਵਾਲ ਕੱਟ ਲਾ ਤੂੰ, ਲੋਕਾਂ ਦੇ ਬਾਅਦ ਚ ਕੱਟ ਲਈ। ਤੇ ਤੇਰੀਆਂ ਅੱਖਾਂ ਵੇਖੋ ਉਹਦੀਆਂ, ਡਰ ਆਉਂਦਾ ਓਏ ਉਹਦੀਆਂ ਅੱਖਾਂ ਦੇਖ ਕੇ ਪਤੰਦਰ ਦੀਆਂ। ਪਤਾ ਨਹੀਂ ਕੀ ਲਾਉਂਦਾ, ਸੁਰਮਾ ਪਾਉਂਦਾ ਥੱਲੇ, ਕੀ ਕੁਛ ਲਾਉਂਦਾ, ਪਤਾ ਨਹੀਂ ਲੱਲਾ ਬੱਬਾ। ਉਹਦੀਆਂ ਅੱਖਾਂ ਵੇਖ ਕੇ ਹੀ ਡਰ ਆਉਂਦਾ ਬੰਦੇ ਨੂੰ। ਤੁਸੀਂ ਚੰਗੀ ਤਰ੍ਹਾਂ ਗੌਰ ਨਾਲ ਉਹਦੀਆਂ ਅੱਖਾਂ ਦੇਖਿਓ। ਤੇ ਤੂੰ ਹੋਰਾਂ ਦੇ ਵਾਲ ਕੱਟਦਾ, ਪਹਿਲਾਂ ਆਪਦੇ ਕੱਟ ਲੈ, ਜਿਹੜਾ ਬੁੜੀ ਬਣਿਆ ਫਿਰਦਾ। ਇੱਕ ਉਹਦੀ ਰੀਲ ਵਾਇਰਲ ਹੋ ਰਹੀ ਹੈ, ਮੁੰਡੇ ਨਾਲ ਮੁੰਡੇ ਨਾਲ ਹੀ ਬੈਠਾ ਹੋਟਲ ਦੇ ਵਿੱਚ, ਇੰਨੇ ਇੰਨੇ ਕੁ ਉਹ ਲਿਆ ਉੱਤੇ ਖੇਸ ਜਿਹਾ ਤੇ ਫੋਨ ਜਿਹਾ ਲਾਈ ਜਾਂਦਾ, ਉਹ ਐਂ ਲੱਗਦਾ ਜਿਵੇਂ ਬਸ ਤੁਸੀਂ ਸਮਝਦੇ ਹੋ। ਤੇ ਸ਼ਰਮ ਮੰਨ ਲਓ ਮਾੜੀ ਮੋਟੀ ਯਾਰ ਤੁਸੀਂ ਲਈ। ਉਹਨੂੰ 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 ਵੀ ਲੋਕ ਸੱਦਦੇ ਆ, ਉਦਘਾਟਨ ਕਰਾਉਂਦੇ ਆ, ਉਹ ਟੈਟੂਆਂ ਵਾਲੇ ਮੁੰਡੇ ਤੋਂ ਵੀ ਉਦਘਾਟਨ ਕਰਾਉਂਦੇ ਆ। ਲੈ ਦੱਸੋ ਵੀ ਕੋਈ ਚੱਜ ਦੇ ਬੰਦੇ ਤੋਂ ਕਰਵਾ ਲਓ ਯਾਰ, ਕਿ ਜਵਾਨੀ ਜਾਈ ਕਿੱਧਰ ਨੂੰ ਜਾਂਦੀ ਹੈ ਯਾਰ? ਹੈਂ, ਕਰੀ ਕੀ ਜਾਂਦੇ ਆ? ਐਂ ਤਿੰਨ ਚਾਰ ਤੁਹਾਨੂੰ ਦੱਸਦੇ, ਹੋਰ ਦੱਸਾਂਗੇ ਕੋਈ ਨਹੀਂ। ਤੁਸੀਂ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਓ। ਹੁਣ ਇਹਨਾਂ ਨੇ ਇਹਨਾਂ ਦਾ ਆਪਾਂ ਪਾਇਆ ਕਰਾਂਗੇ ਵੀਡੀਓ ਵੂਡੀਓ ਜਿਹੜੇ ਇਹ ਵੇਖੀ ਜਾਂਦੇ ਵੇਖੀ ਜਾਂਦੇ ਯਾਰ ਕਿ ਉਹ ਜੀ ਸਾਡੇ ਲੋਕ ਆ ਜਿਹੜੇ ਇਹਨਾਂ ਨੂੰ ਫੋਲੋ ਕਰੀ ਜਾਂਦੇ ਆ। ਯਾਰ, ਤੁਸੀਂ ਕੋਈ ਚੱਜ ਦੇ ਨੂੰ ਫੋਲੋ ਕਰ ਲਓ, ਕਰਨਾ ਹੀ ਆ ਜਿਨ੍ਹਾਂ ਨੇ ਪੰਜਾਬ ਵਾਸਤੇ ਕੁਛ ਕੀਤਾ। ਇਹਨਾਂ ਦੀਆਂ ਵੀਡੀਓ ਦੇਖੀ ਜਾਂਦੇ, ਇਹਨਾਂ ਨੇ ਕੀ ਹੈ, ਕੀ ਸੇਧ ਦਿੰਦੇ ਆ? ਇੱਕ ਤਾਂ ਕੋਈ ਨਸ਼ੇ ਪ੍ਰਮੋਟ ਕਰੀ ਜਾਂਦਾ, ਕਿਉਂ ਉਹਦੇ ਜਵਾਕਾਂ ਨਾਲੋਂ ਕੋਈ ਨਸ਼ੇ ਤੇ, ਕੋਈ ਵਾਲ ਵਾਲ ਨਹੀਂ ਕੱਟਦਾ, ਕੋਈ ਟੈਟੂ। ਉਹ ਕਹਿੰਦਾ ਮੈਨੂੰ ਵੇਖ ਵੇਖ ਲੋਕ ਟੈਟੂ ਬਣਾਈ ਜਾਂਦੇ, ਕਹਿੰਦਾ ਮੈਂ ਪਹਿਲਾਂ ਤੋਂ ਸਟਾਰ ਆ। ਲੈ ਦੱਸ, ਤੇ ਕੰਪੇਅਰ ਕਰਨਗੇ ਸਿੱਧੂ ਮੂਸੇ ਵਾਲੇ ਨਾਲ। ਉਹ ਕੁੜੀ ਆ, ਥਾਂ ਥਾਂ ਤੇ ਜਾ ਜਾ ਇੰਟਰਵਿਊਆਂ ਦੇਈ ਜਾਂਦੀ ਆ। ਭਾਈ, ਤੂੰ ਪਹਿਲਾਂ ਸੋਚਦੀ, ਸੱਤ ਅੱਠ ਲੱਖ ਰੁਪਈਆ ਖਵਾਤਾ ਤੇ ਨਾ ਖਵਾਉਂਦੀ ਉਦੋਂ, ਤੈਨੂੰ ਕੀ ਲੋੜ ਸੀ ਖਵਾਉਣ ਦੀ ਫਿਰ? ਤੇ ਫਿਰ ਜਿਹੜਾ ਉਹ ਹੋ ਗਿਆ ਤਾਂ ਫਿਰ ਹੋ ਗਿਆ, ਫਿਰ ਅੱਜ ਸਾਨ ਕਦੋਂ ਕਰਦੀ ਆ, ਕਿਉਂ ਗਿਣਾਈ ਜਾਂਦੀ ਆ? ਜਿਹੜਾ ਉਹ ਹੋਣਾ ਸੀ ਹੋ ਗਿਆ ਉਹ ਤਾਂ। ਇੱਕ ਦੋ ਹੋਰ ਵੀ ਹੈਗੇ ਆ। ਬੜਾ ਇਹਨਾਂ ਨੇ ਗੰਦ ਪਾਇਆ ਯਾਰ, ਇਹਨਾਂ ਨੇ ਬਥੇਰਾ ਗੰਦ ਪਾਇਆ। ਸੰਤਰਾ ਗੈਂਗ ਆ ਇੱਕ, ਤੁਹਾਨੂੰ ਪਤਾ ਹੀ ਹੈ, ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ, ਫੀਮ ਉਹ ਪ੍ਰਮੋਟ ਕਰੀ ਜਾਂਦੇ ਆ। ਯਾਰ, ਨਸ਼ੇ ਕਿਉਂ ਪ੍ਰਮੋਟ ਕਰਦੇ ਹੋ ਤੁਸੀਂ? ਖਾਂਦੇ ਆ ਤੁਸੀਂ ਆਦਾ ਕੈਮਰੇ ਮੂਹਰੇ ਆ ਕੇ, ਜ਼ਰੂਰੀ ਖਾਣਾ? ਤੁਹਾਡੇ ਘਰ ਦੇ ਨਹੀਂ ਛਿੱਤਰ ਚੱਕਦੇ ਪਹਿਲਾਂ ਤਾਂ ਤੁਹਾਨੂੰ। ਮਾੜੀ ਮੋਟੀ ਸ਼ਰਮ ਮੰਨੋ ਯਾਰ। ਤੁਸੀਂ ਲੋਕਾਂ ਨੂੰ ਦਿਖਾ ਕੀ ਦੇ ਰਹੇ ਆ? ਕੀ ਕੀ ਤੁਸੀਂ ਲੋਕਾਂ ਨੂੰ ਪ੍ਰੋ- ਪ੍ਰਪੋ- ਕੀ ਕੀ ਪਰੋਸੀ ਜਾਂਦੇ ਆ ਤੁਸੀਂ? ਫੋਨ ਖੋਲ੍ਹਦੇ ਆ, ਜਵਾਕਾਂ ਦੇ ਇਫੈਕਟ ਕੀ ਪੈਂਦਾ ਇਹਨਾਂ ਚੀਜ਼ਾਂ ਦਾ? ਫਿਰ ਹੈਗਾ ਖਾਣਾ ਸਾਨੂੰ ਪੰਨੀਆਂ ਲਾਈਟਰਾਂ ਤੇ ਲਾ ਕੇ ਯਾਰ, ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲਓ ਪਤੰਦਰੋ ਤੁਸੀਂ ਜਮਾਂ। ਪਤਾ ਨਹੀਂ ਆਪਣੇ ਆਪ ਨੂੰ ਸਮਝਦੇ ਆਏ ਆ ਵੀ ਫੀਲਿੰਗ ਲੈਂਦੇ ਆ ਰਾਜਿਆਂ ਵਾਲੀ, ਵੱਡੀ ਫੀਲਿੰਗ ਲੈਂਦੇ ਆ ਵੀ ਅਸੀਂ ਖਣੀ ਕਿੱਡਾ ਵੱਡਾ ਕੰਮ ਕਰੀ ਜਾਂਦੇ ਆ।
ਸ਼ਰਮ ਮੰਨ ਲਓ ਮਾੜੀ ਮੋਟੀ, ਸ਼ਰਮ ਨੂੰ ਹੱਥ ਮਾਰ ਲਓ ਸਾਲੇ ਇਹ ਵੀਡੀਓ ਬਣਾਉਣ ਦੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਉਹਨਾਂ ਤੱਕ ਪਹੁੰਚਦੀ ਕਰ ਦਿਓ ਵੀਡੀਓ ਨੂੰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਹੋਰ ਵੀਡੀਓ ਦੇਖਣ ਦੇ ਵਾਸਤੇ ਚੈਨਲ ਨੂੰ, ਤੇ ਨਾਲ ਬੈਲ ਆਈਕਨ ਜ਼ਰੂਰ ਜਿਹੜਾ ਔਨ ਕਰ ਲਓ, ਠੀਕ ਹੈ? ਹੋਰ ਵੀਡੀਓ ਇੱਦਾਂ ਦੀਆਂ ਆਉਂਦੀਆਂ ਰਹਿਣਗੀਆਂ। ਸਤਿ ਸ੍ਰੀ ਅਕਾਲ ਜੀ।